ਆਹ ਲੈ ਸੁਰਿੰਦਰ, ਆ ਪੰਦਰਾਂ ਦਿਨਾਂ ਦਾ ਪ੍ਰੋਫਿਟ ਆ ਤੇਰਾ, ਤੀਹ ਹਜ਼ਾਰ ਰੁਪਈਆ।
ਭਾਅ ਜੀ, ਮੈਂ ਇੰਨੇ ਪੈਸੇ ਕੀ ਕਰਨੇ ਆ? ਮੈਂ ਤਾਂ ਕੰਮ ਕਰਨਾ ਜੀ ਤੁਹਾਡੇ ਨਾਲ, ਇੰਨੇ ਪੈਸੇ ਨਹੀਂ ਚਾਹੀਦੇ ਮੈਨੂੰ।
ਉਹ ਇਹ ਤਾਂ ਹਾਲੇ ਕੁਛ ਵੀ ਨਹੀਂ, ਉਹ ਇਹ ਤਾਂ ਹਾਲੇ ਪੌੜੀ ਤੇ ਪੈਰ ਰੱਖਿਆ ਆਪਾਂ, ਲੱਖ ਰੁਪਈਆ ਮਹੀਨਾ ਵੀ ਕਮਾ ਸਕਦੇ ਹਾਂ ਆਪਾਂ।
ਨਾਲੇ ਆਪਣਾ ਕਿਹੜਾ ਕੁਛ ਵੰਡਿਆ ਜੀ, ਤੁਸੀਂ ਰੱਖ ਲਓ। ਮੈਨੂੰ ਜਿੰਨੇ ਕੁ ਪੈਸਿਆਂ ਦੀ ਲੋੜ ਹੋਊਗੀ ਮੈਂ ਤੁਹਾਡੇ ਤੋਂ ਲੈ ਲੂੰਗਾ ਜੀ।
ਸੁਰਿੰਦਰ, ਪਿਆਰ ਤੇ ਵਪਾਰ ਨੂੰ ਹਮੇਸ਼ਾ ਅਲੱਗ-ਅਲੱਗ ਰੱਖਣਾ ਚਾਹੀਦਾ। ਲੋਕਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਕਿਸੇ ਦਾ ਹੱਕ ਨਹੀਂ ਰੱਖਦਾ। ਆ ਤੇਰਾ ਹਿੱਸਾ ਬਣਦਾ ਵਾ ਤਾਂ ਤੈਨੂੰ ਰੱਖਣਾ ਪੈਣਾ ਵਾ, ਆ ਫੜ।
ਮੈਂ ਤਾਂ ਕਹਿੰਦਾ ਜੀ ਰਹਿਣ ਦਿਓ, ਨਾਲੇ ਮੈਂ ਇੰਨੇ ਪੈਸੇ ਕਰਨੇ ਕੀ ਆ? ਮੈਂ ਤਾਂ ਤੁਹਾਡੇ ਨਾਲ ਜਿੰਨਾ ਚਿਰ ਕੰਮ ਕਰੂੰਗਾ ਇਮਾਨਦਾਰੀ ਨਾਲ ਕੰਮ ਕਰੂੰਗਾ ਅਤੇ ਆਪਣਾ ਪੂਰਾ ਜ਼ੋਰ ਲਾਊਂਗਾ। ਮੈਂ ਤੁਹਾਨੂੰ ਵਾਅਦਾ ਕੀਤਾ ਹੋਇਆ।
ਮੈਂ ਵੀ ਤੈਨੂੰ ਜ਼ੁਬਾਨ ਕੀਤੀ ਸੀ ਕਿ ਇਕੱਠੇ ਰਲ ਕੇ ਕੰਮ ਕਰਾਂਗੇ, ਤੇ ਰਲ ਕੇ ਜਿਹੜਾ ਤੇਰਾ ਹਿੱਸਾ ਬਣਦਾ ਉਹੀ ਤੈਨੂੰ ਦੇ ਰਿਹਾ ਵਾਂ, ਫੜ ਲਾ। ਨਾਲੇ ਅੱਜ ਤੋਂ ਬਾਅਦ ਆਪਣਾ ਜੀਜਾ ਸਾਲੇ ਵਾਲਾ ਰਿਸ਼ਤਾ ਨਹੀਂ ਹੈਗਾ, ਤੂੰ ਅੱਜ ਤੋਂ ਬਾਅਦ ਮੇਰਾ ਛੋਟਾ ਭਰਾ ਵਾਂ, ਭਰਾਵਾਂ ਵਾਂਗੂ ਰਹਿਣਾ ਆਪਾਂ। ਨਾਲੇ ਦੁਨੀਆ ਨੂੰ ਕੰਮ ਕਰਕੇ ਦਿਖਾਣਾ ਕਿ ਕੰਮ ਕਿੱਦਾਂ ਕਰੀਦਾ ਵਾ, ਹੋਰਾਂ ਵਾਂਗੂ ਨਹੀਂ ਕਿ ਜ਼ੁਬਾਨ ਕਰਤੀ ਤੇ ਪੁਗਾਈ ਹੈ ਨਹੀਂ। ਆ ਫੜ।
ਜੀ ਆਪਾਂ ਇੰਨੇ ਪੈਸੇ ਕਮਾ ਸਕਦੇ ਆਂਗੇ?
ਹਾਂਜੀ, ਇਹ ਤਾਂ ਹਾਲੇ ਪੰਦਰਾਂ ਦਿਨ ਆ, ਮਹੀਨੇ ਦੋ ਮਹੀਨੇ ਛੇ ਮਹੀਨੇ ਬਾਅਦ ਦੇਖੀ ਤੂੰ ਆਪਣੀ ਕੋਠੀ ਵੀ ਲੈ ਸਕਦਾ, ਇਹੋ ਜਿਹਾ ਕੰਮ ਆ ਆਪਣਾ ਇਹ।
ਭਾਅ ਜੀ, ਮੇਰੇ ਨਾ ਦਿਮਾਗ 'ਚ ਇੱਕ ਚੀਜ਼ ਆ ਰਹੀ ਸੀ।
ਹਾਂ ਬੋਲ ਸੁਰਿੰਦਰ।
ਪੰਦਰਾਂ ਦਿਨ ਹੋ ਗਏ ਮੈਨੂੰ ਤੁਹਾਡੇ ਨਾਲ ਕੰਮ ਕਰਦੇ ਹੋਏ। ਮੈਨੂੰ ਨਾ ਉਹ ਭਾਅ ਜੀ ਦੀ ਬਹੁਤ ਯਾਦ ਆ ਰਹੀ ਆ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਸੀ। ਮੈਨੂੰ ਦੁਬਾਰਾ ਉਹਨਾਂ ਨੂੰ ਮਿਲਣਾ ਚਾਹੀਦਾ ਨਾ?
ਉਹ ਨਹੀਂ ਸੁਰਿੰਦਰ, ਜਦ ਅਗਲੇ ਨੇ ਤੈਨੂੰ ਛੱਡ ਹੀ ਦਿੱਤਾ, ਕੰਮ ਤੋਂ ਕੱਢ ਹੀ ਦਿੱਤਾ, ਹੁਣ ਤੂੰ ਉੱਥੇ ਜਾ ਕੇ ਕੀ ਕਰਨਾ ਵਾ?
ਨਹੀਂ, ਮੇਰਾ ਨਾਮ ਵੀ ਸੁਰਿੰਦਰ ਹੈ। ਮੈਂ ਅਹਿਸਾਨ ਫਰਾਮੋਸ਼ ਨਹੀਂ ਹੋ ਸਕਦਾ। ਮੇਰਾ ਉਹਨਾਂ ਨੇ ਉਸ ਸਮੇਂ ਸਾਥ ਦਿੱਤਾ ਜਿਸ ਸਮੇਂ ਮੈਨੂੰ ਲੋੜ ਸੀ ਪੈਸਿਆਂ ਦੀ, ਅਤੇ ਉਹਨਾਂ ਨੇ ਮੈਨੂੰ ਇੱਕ ਦਿਹਾੜੀਦਾਰ ਤੋਂ ਆਪਣੇ ਨਾਲ ਰੱਖਿਆ, ਬਰਾਬਰ ਦੇ ਕੱਪੜੇ ਲੈ ਕੇ ਦਿੱਤੇ, ਪੱਗਾਂ ਲੈ ਕੇ ਦਿੱਤੀਆਂ, ਬੂਟ ਵੀ ਲੈ ਕੇ ਦਿੱਤੇ, ਮੇਰੀ ਸਾਰੀ ਲੁੱਕ ਚੇਂਜ ਕਰਤੀ। ਹਾਂ, ਮੈਨੂੰ ਪਤਾ ਉਹ ਮੇਰੇ ਨਾਲ ਗੁੱਸੇ ਨੇ ਕਿ ਮੈਂ ਉਹਨਾਂ ਦੇ ਕਹਿਣ ਦੇ ਬਾਵਜੂਦ ਉਹ ਨਸ਼ੇ ਵਾਲਿਆਂ ਨਾਲ ਪੰਗਾ ਲਿਆ ਅਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ, ਪਰ ਮੈਂ ਉਹਨਾਂ ਨੂੰ ਇੱਦਾਂ ਤਾਂ ਨਹੀਂ ਛੱਡ ਸਕਦਾ, ਇੱਦਾਂ ਤਾਂ ਨਹੀਂ ਭੁੱਲ ਸਕਦਾ।
ਮੈਂ ਨਾ ਇੱਕ ਕਹਾਣੀ ਸੁਣੀ ਸੀ ਕਿ ਅੰਨਾ ਸਾਰੀ ਉਮਰ ਛੜੀ ਦਾ ਸਹਾਰਾ ਲੈ ਕੇ ਚੱਲਦਾ ਰਹਿੰਦਾ ਅਤੇ ਜਦੋਂ ਹੀ ਉਹਦੀ ਅੱਖਾਂ ਦੀ ਰੋਸ਼ਨੀ ਵਾਪਸ ਆਉਂਦੀ ਹੈ, ਉਹ ਸਭ ਤੋਂ ਪਹਿਲਾਂ ਛੜੀ ਨੂੰ ਪਰੇ ਸੁੱਟਦਾ। ਇਹ ਤਾਂ ਫਿਰ ਅਹਿਸਾਨ ਫਰਾਮੋਸ਼ ਵਾਲੀ ਗੱਲ ਹੋ ਗਈ ਨਾ। ਅੱਜ ਕੱਲ੍ਹ ਲੋਕ ਕਰਦੇ ਨੇ, ਮਾੜਾ ਟਾਈਮ ਭੁੱਲ ਜਾਂਦੇ ਨੇ ਅਤੇ ਮਾੜੇ ਟਾਈਮ ਜਿਹਨੇ ਸਾਥ ਦਿੱਤਾ ਹੁੰਦਾ ਉਹਨੂੰ ਵੀ ਭੁੱਲ ਜਾਂਦੇ ਨੇ। ਆਪਾਂ ਉਹਨਾਂ 'ਚੋਂ ਨਹੀਂ ਹੈਗੇ। ਆਪਾਂ ਚੰਗਾ ਟਾਈਮ ਭਾਵੇਂ ਭੁੱਲ ਜਾਈਏ, ਪਰ ਜਿਹੜਾ ਬੰਦਾ ਆਪਣੇ ਮਾੜੇ ਟਾਈਮ ਸਾਥ ਦਿੱਤਾ ਨਾ, ਉਹਨੂੰ ਨਾ ਭੁੱਲੀਏ। ਇਸ ਕਰਕੇ ਇੱਕ ਬੇਨਤੀ ਹੈ, ਉਹਨਾਂ ਨੇ ਤੁਹਾਨੂੰ ਵੀ ਬੜਾ ਮਾੜਾ ਚੰਗਾ ਬੋਲਿਆ ਮੇਰੇ ਕਰਕੇ, ਕਿਉਂਕਿ ਮੈਂ ਉਹਨਾਂ ਨੂੰ ਤੁਹਾਡੇ ਬਾਰੇ ਦੱਸਿਆ ਸੀ ਤਾਂ ਉਹ ਗੁੱਸੇ ਹੋਏ ਸੀ। ਮੈਂ ਤਾਂ ਕਹਿੰਦਾ ਭਾਅ ਜੀ ਆਪਾਂ ਉਹਨਾਂ ਨੂੰ ਇੱਕ ਵਾਰੀ ਮਿਲਦੇ ਹਾਂ। ਤੁਹਾਡਾ ਵੀ ਤਾਂ ਬਿਜ਼ਨਸ ਸਾਂਝਾ ਸੀ ਉਹਨਾਂ ਨਾਲ, ਉਹਨਾਂ ਤੋਂ ਵੀ ਤਾਂ ਸੌਦੇ ਲੈਂਦੇ ਸੀ ਆਪਾਂ। ਜੇ ਤੁਸੀਂ ਇਜਾਜ਼ਤ ਦਿਓਗੇ ਤਾਂ ਇੱਕ ਵਾਰੀ ਉਹਨਾਂ ਨੂੰ ਮਿਲ ਕੇ ਗੱਲ ਕਰਕੇ ਦੇਖਦੇ ਹਾਂ, ਕੀ ਪਤਾ ਕੋਈ ਹੱਲ ਹੋ ਜੇ।
ਸੁਰਿੰਦਰ, ਮੇਰਾ ਕਹਿਣਾ ਤਾਂ ਇਹੀ ਹੈ ਕਿ ਆਪਾਂ ਉਹਨਾਂ ਨੂੰ ਨਾ ਮਿਲੀਏ। ਬਾਕੀ ਜੇ ਤੂੰ ਕਹਿ ਰਿਹਾ ਵਾ ਤਾਂ ਤੇਰੀ ਗੱਲ ਮੰਨ ਕੇ ਦੇਖ ਲੈਂਦੇ ਆ, ਪਰ ਤੂੰ ਇਕੱਲਾ ਨਹੀਂ ਜਾਏਗਾ, ਮੈਂ ਵੀ ਤੇਰੇ ਨਾਲ ਜਾਊਂਗਾ।
ਮੈਂ ਵੀ ਇਹੀ ਚਾਹੁੰਦਾ ਆਪਾਂ ਦੋਨੇ ਇਕੱਠੇ ਚੱਲੀਏ, ਬਹਿ ਕੇ ਗੱਲ ਕਰੀਏ। ਗੱਲ ਕਰਨ ਨਾਲ ਸਾਰੇ ਹੱਲ ਹੋ ਜਾਂਦੇ ਆ, ਨਹੀਂ ਤਾਂ ਲੋਕਾਂ ਨੇ ਤਾਂ ਗੱਲਾਂ ਹੀ ਕਰਨੀਆਂ ਹੁੰਦੀਆਂ।
ਸਿਮਰਨ, ਆ ਪੇਮੈਂਟ ਰੱਖ ਦੇ, ਨਾਲੇ ਸੁਰਿੰਦਰ ਦੇ ਜਿੰਨੇ ਪੈਸੇ ਬਣਦੇ ਸੀ ਨਾ, ਮੈਂ ਉਹਨੂੰ ਦੇ ਦਿੱਤੇ ਆ।
ਜੀ ਵੀਰਾ ਕੰਮ ਤਾਂ ਵਧੀਆ ਕਰ ਰਿਹਾ।
ਬਹੁਤ ਵਧੀਆ ਕਰ ਰਿਹਾ ਵਾ ਉਹ, ਤਾਂ ਮੈਂ ਹੀ ਉਹਨੂੰ ਸਮਝ ਨਹੀਂ ਸਕਿਆ ਪਹਿਲੇ।
ਮੈਂ ਤੁਹਾਨੂੰ ਕਿਹਾ ਸੀ ਨਾ, ਵੀਰਾ ਮਿਹਨਤੀ ਵੀ ਆ, ਕਾਬਲ ਵੀ ਆ।
ਸਹੀ ਗੱਲ ਆ ਸਿਮਰਨ, ਹੁਣ ਤਾਂ ਕੰਮ ਵੀ ਦੁੱਗਣਾ ਤਿੱਗਣਾ ਹੋ ਗਿਆ ਵਾ।
ਚਲੋ ਠੀਕ ਆ, ਕੰਮ ਤਾਂ ਵਧੀਆ ਚੱਲ ਰਿਹਾ। ਮੈਂ ਨਾ ਤੁਹਾਨੂੰ ਇੱਕ ਝੂਠ ਬੋਲਿਆ।
ਝੂਠ ਬੋਲਿਆ? ਝੂਠ ਤਾਂ ਤੂੰ ਬੋਲ ਹੀ ਨਹੀਂ ਸਕਦੀ ਮੈਨੂੰ।
ਜੀ ਮੈਂ ਵੀ ਸੋਚਿਆ ਸੀ ਤੁਹਾਨੂੰ ਝੂਠ ਨਹੀਂ ਬੋਲਣਾ, ਪਰ ਜੇ ਅੱਜ ਆਹ ਸਾਰਾ ਕੁਝ ਠੀਕ ਹੋਇਆ ਨਾ, ਤਾਂ ਇੱਕ ਝੂਠ ਕਰਕੇ ਹੀ ਹੋਇਆ।
ਝੂਠ ਕਰਕੇ ਹੋਇਆ? ਤੂੰ ਕਹਿਣਾ ਕੀ ਚਾਹ ਰਹੀ ਆ?
ਦੀਦੀ ਦਾ ਫੋਨ ਆਇਆ ਸੀਗਾ।
ਦੀਦੀ ਦਾ ਫੋਨ ਆਇਆ ਸੀ? ਜੀਜਾ ਜੀ ਨੇ ਫੇਰ ਕੁੱਟਿਆ ਦੀਦੀ ਨੂੰ?
ਪਤਾ ਨਹੀਂ ਜੀ, ਉਹ ਕਹਿੰਦੇ ਜਲਦੀ ਜਲਦੀ ਆ ਜਾਓ ਘਰੇ।
ਤੇ ਸਿਮਰਨ, ਤੂੰ ਇਹ ਗੱਲ ਹੁਣ ਦੱਸ ਰਹੀ ਆ? ਚੱਲ ਫਟਾਫਟ, ਸੋਚੀ ਕੀ ਜਾ ਰਹੀ ਆ?
ਠੀਕ ਆ।
ਪੈਸੇ ਰੱਖ ਕੇ ਆ।
ਹਾਂਜੀ।
ਤੁਸੀਂ ਮੇਰੇ ਪੈਸੇ ਦੇਣੇ ਕਿ ਨਹੀਂ ਦੇਣੇ?
ਹੁਣ ਤੇਰੇ ਕਿਹੜੇ ਪੈਸੇ ਹੋ ਗਏ? ਕਿਹੜੇ ਦਿੱਤੇ ਸੀ ਮੈਨੂੰ? ਦਿੱਤੇ ਸੀ ਕੋਈ ਜਿਹੜੇ ਤੇਰੇ ਪੈਸੇ?
ਤੁਸੀਂ ਆਪੇ ਤਾਂ ਕਹਿੰਦੇ ਤੇਰੇ ਮੇਰੇ 'ਚ ਕੋਈ ਫਰਕ ਆ? ਦੱਸੋ, ਮੈਂ ਆਪਣੇ ਪੈਸੇ ਮੰਗਦੀ ਪਈ।
ਤੇਰੇ ਮੇਰੇ 'ਚ ਕੋਈ ਫਰਕ ਨਹੀਂ ਹੈਗਾ, ਪੈਸਿਆਂ 'ਚ ਫਰਕ ਜ਼ਰੂਰ ਆ।
ਸਰਦਾਰ ਜੀ, ਵਿਆਹ ਆਂਦਾ ਪਿਆ, ਮੈਂ ਸੂਟ ਲੈ ਕੇ ਆਉਣਾ, ਮੈਨੂੰ ਪੈਸੇ ਦਿਓ। ਤੁਸੀਂ ਆਪ ਤਾਂ ਨਾਲ ਜਾਣਾ ਨਹੀਂ।
ਨਹੀਂ, ਵਿਆਹ ਕੀ ਕਹਿੰਦਾ, ਜਿਹੜੇ ਪੁਰਾਣੇ ਸੂਟ ਆ ਮਹੀਨਾ ਕੁ ਪਹਿਲਾਂ ਹੋਰ ਲਏ ਦੋ ਤਿੰਨ।
ਉਹਦੇ 'ਚ ਦੋ ਫੋਟੋਆਂ ਪੈ ਗਈਆਂ ਮੇਰੀਆਂ, ਮੈਨੂੰ ਨਹੀਂ ਪਤਾ, ਪੈਸੇ ਦਿਓ।
ਕਿੰਨੇ ਕੁ ਪੈਸੇ ਚਾਹੀਦੇ ਆ?
ਆ ਗਿਣਨੇ ਕਿਉਂ ਆ? ਬਾਵੇ, ਆ ਜਾ ਬਾਵੇ, ਉੱਥੇ ਕਿਉਂ ਖੜ ਗਿਆ?
ਸਤਿ ਸ਼੍ਰੀ ਅਕਾਲ ਦੀ। ਸਤਿ ਸ਼੍ਰੀ ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ, ਕਿਵੇਂ ਆ?
ਕੀ ਗੱਲ, ਤੂੰ ਖੜਾ ਬਹਿ ਤਾਂ ਜਾ, ਬਹਿ ਜਾ ਸਿਮਰਨ।
ਪਰ ਜੀਜਾ ਜੀ, ਤੁਸੀਂ ਤਾਂ ਸ਼ਰਾਬ।
ਉਹ ਯਾਰ ਸ਼ਰਾਬ ਸ਼ਰੂਬ ਨੂੰ ਛੱਡ, ਤੂੰ ਬਹਿ ਪਹਿਲਾਂ ਮੇਰੇ ਨਾਲ, ਇੱਥੇ ਗੱਲ ਕਰ, ਬਹਿ ਕੇ ਗੱਲ ਕਰਦੇ ਆ ਆਪਾਂ।
ਬਹਿ ਸਿਮਰਨ।
ਹਾਂ, ਹੁਣ ਦੱਸ ਕੀ ਕਹਿੰਦਾ ਸੀ?
ਜੀਜਾ ਜੀ, ਤੁਸੀਂ ਤਾਂ ਸ਼ਰਾਬ ਪੀ ਕੇ ਹੋ।
ਉਹ ਬਾਵੇ, ਸ਼ਰਾਬ ਤਾਂ ਸਾਡੇ ਖਾਨਦਾਨ 'ਚ ਨੇ ਕਿਸੇ ਨੇ ਪੀਤੀ ਨਾ, ਮੇਰੇ ਦਾਦੇ ਨੇ ਨਾ ਮੇਰੇ ਪੜਦਾਦੇ ਨੇ। ਮੈਂ ਕਿਹੜੀ ਸ਼ਰਾਬ ਪੀਣੀ ਸੀ ਫਿਰ?
ਮੈਂ ਤਾਂ ਜੇ ਕੋਈ ਸ਼ਰਾਬ ਪੀਂਦਾ, ਮੈਂ ਉਹਨੂੰ ਘਰੇ ਵੀ ਨਹੀਂ ਆਉਣ ਦਿੰਦੀ।
ਪਰ ਦੀਦੀ, ਤੁਸੀਂ ਤਾਂ ਕਹਿੰਦੇ ਸੀ ਮਾਰਦੇ ਕੁੱਟਦੇ।
ਮਾਰ ਦੇ ਬਾਵੇ, ਮੈਂ ਤਾਂ ਇਹਨਾਂ ਬਿਨਾਂ ਸਾਹ ਵੀ ਨਹੀਂ ਲੈਂਦੀ। ਰਾਤੀ ਟਾਈਮ ਤੇ ਨਾ ਨਾ ਆਉਣ, ਛੱਤੀ ਫੋਨ ਖੜਕਾ ਦਿੰਨੀ ਆ ਵੀ ਆ ਜਾਓ, ਇਕੱਠੇ ਰੋਟੀ ਖਾਈਦੀ ਆ, ਇਕੱਠੇ ਹੀ ਆਈ ਜਾਈਦਾ ਵਾ। ਤੇ ਇਹ ਮੇਰੇ ਤੇ ਹੱਥ ਚੁੱਕ ਜਾਣ, ਇਹ ਤਾਂ ਕਦੀ ਹੋ ਹੀ ਨਹੀਂ ਸਕਦਾ। ਤੂੰ ਕਿਵੇਂ ਸੋਚ ਲਿਆ?
ਤੇ ਫਿਰ ਦੀਦੀ, ਉਹ ਸਭ ਕੀ ਸੀ?
ਉਹ ਸਭ ਨਾ ਇੱਕ ਡਰਾਮਾ ਸੀ। ਤੇਰੇ ਤੇ ਜਿਹੜਾ ਪੈਸੇ ਦਾ ਭੂਤ ਸਵਾਰ ਹੋਇਆ ਹੋਇਆ ਸੀ ਨਾ, ਵੀ ਜਿਹੜੇ ਅਮੀਰ ਆ ਉਹੀ ਸਾਡੇ ਰਿਸ਼ਤੇਦਾਰ ਹੁੰਦੇ ਆ, ਗਰੀਬ ਤਾਂ ਕੋਈ ਰਾਹ ਜਾਂਦਾ ਜਿਵੇਂ ਕੋਈ ਜਾਨਵਰ ਹੁੰਦਾ। ਤੇਰੀ ਸੋਚ ਇਹੀ ਸੀ ਨਾ ਵੀ ਗਰੀਬ ਬੰਦਾ ਤਾਂ ਜਾਨਵਰ ਦੇ ਬਰਾਬਰ ਆ। ਜਵਾਬ ਦੇ ਹੁਣ, ਬੋਲਦਾ ਨਹੀਂ ਹੈ ਨਾ ਤੇਰੀ ਇਹੀ ਸੋਚ?
ਬਾਵੇ, ਜੇ ਤੈਨੂੰ ਉੱਦਾਂ ਬੋਲ ਕੇ ਸਮਝਾਉਂਦੇ ਨਾ, ਤੂੰ ਕਦੀ ਨਹੀਂ ਸੀ ਸਮਝਣਾ। ਜਦੋਂ ਤੇਰੀ ਭੈਣ ਤੇ ਆਈ, ਤੂੰ ਆਪਣੀ ਭੈਣ ਨੂੰ ਰੋਂਦਿਆਂ ਵੇਖਿਆ, ਕੀ ਵਾਪਰਿਆ ਤੇਰੇ ਤੇ? ਤੇ ਕੋ ਬਰਦਾਸ਼ਤ ਨਹੀਂ ਹੋਇਆ ਤੇ ਤੂੰ ਮੇਰੇ ਘਰੇ ਆ ਗਿਆ। ਬੋਲ, ਤੇ ਜੀਜਾ ਜੀ ਨਾਲ ਵੀ ਲੜਨ ਲੱਗ ਗਿਆ ਸੀ। ਦੱਸ ਹੁਣ ਕਿਵੇਂ ਲੱਗਿਆ? ਤੇ ਉਹ ਨਹੀਂ ਕਿਸੇ ਦੀ ਭੈਣ?
ਸੁਰਿੰਦਰ ਨਾਲ ਕੀ ਸਲੂਕ ਕਰਦਾ ਸੀ ਤੂੰ? ਇੱਕ ਭੈਣ ਨੂੰ ਉਹਦੇ ਭਰਾ ਤੋਂ ਮਿਲਣ ਨੂੰ ਰੋਕਦਾ ਸੀ। ਜੇ ਉਹਨੂੰ ਕੋਈ ਸੂਟ ਵਗੈਰਾ ਦੇ ਕੇ ਜਾਂਦਾ ਸੀ, ਕੀ ਕਰਦਾ ਹੁੰਦਾ ਸੀ? ਅੱਗ ਲਾਉਂਦਾ ਹੁੰਦਾ ਸੀ ਨਾ ਸੂਟ ਨੂੰ। ਥੋੜੀ ਜੀ ਸ਼ਰਮ ਕਰ ਲੈਣੀ ਚਾਹੀਦੀ ਆ ਭਰਾਵਾ, ਜਿਹੜਾ ਤੂੰ ਸਲੂਕ ਕਰਦਾ ਸੀਗਾ ਆਪਣੀ ਘਰ ਵਾਲੀ ਨਾਲ। ਉਸੇ ਘਰ ਦੀ ਆਈ ਹੋਈ ਆ ਜਿੱਥੇ ਘਰ ਦੇ ਵਿੱਚ ਸੁਰਿੰਦਰ ਪਲਿਆ ਵਾ, ਉਹਦੀ ਸਕੀ ਭੈਣ ਆ।
ਤੇ ਨਾਲੇ
ਤੁਹਾਨੂੰ ਇਹ ਸਭ ਕੁਝ ਕਿੱਦਾਂ ਪਤਾ ਜੀਜਾ ਜੀ?
ਦੱਸ ਇਹਨੂੰ।
ਕਿਵੇਂ ਲੱਗੀ ਸਿਮਰਨ ਮੇਰੀ ਐਕਟਿੰਗ, ਦੱਸ।
ਬਹੁਤ ਵਧੀਆ ਦੀਦੀ।
ਪੁੱਛ ਲਾ ਇਹਨੂੰ।
ਹੈਰਾਨ ਨਾ ਹੋ, ਸਿਮਰਨ ਤੇ ਬਬਲੀ ਦੀ ਆਪਸ 'ਚ ਗੱਲ ਹੋਈ ਸੀ ਜੋ ਤੂੰ ਕਰਤੂਤਾ ਘਰ 'ਚ ਕਰਦਾ ਸੀ।
ਸਿਮਰਨ ਦਾ ਫੋਨ। ਹੈਲੋ, ਹਾਂ ਸਿਮਰਨ, ਕਿਵੇਂ ਆ? ਅੱਛਾ, ਬਾਵੇ ਨੇ? ਚੱਲ ਤੂੰ ਰੋ ਨਾ ਸਿਮਰਨ, ਮੇਰੀ ਗੱਲ ਸੁਣ। ਚੱਲ ਤੂੰ ਹੁਣ ਰੋ ਨਾ, ਚੁੱਪ ਕਰ, ਮੈਂ ਦੇਖਦੀ ਅੱਗੋਂ ਕੀ ਕਰਨਾ। ਹੁਣ ਸਿਮਰਨ ਮੇਰੀ ਗੱਲ ਸੁਣ, ਤੈਨੂੰ ਮੈਂ ਜਿਵੇਂ ਜਿਵੇਂ ਕਹੂੰਗੀ ਨਾ ਤੂੰ ਉਵੇਂ ਹੀ ਕਰਨਾ, ਤੂੰ ਕਿਸੇ ਨਾਲ ਗੱਲ ਨਹੀਂ ਕਰਨੀ, ਠੀਕ ਆ? ਚੱਲ ਮੈਂ ਤੈਨੂੰ ਨਾ ਰੁੱਕ ਕੇ ਫੋਨ ਕਰਦੀ ਹਾਂ। ਹਾਂ ਹਾਂ ਮੈਂ ਕਰਦੀ ਹਾਂ ਹੁਣੇ। ਚੱਲ ਠੀਕ ਆ।
ਕੀ ਕਹਿੰਦੀ ਸੀ ਸਿਮਰਨ?
ਕਿਵੇਂ ਦੱਸਾਂ ਤੁਹਾਨੂੰ?
ਕਿਵੇਂ ਦੱਸਾਂ? ਦੱਸ, ਉਹਨੇ ਕਿਹਾ ਕੀ ਆ? ਪਰੇਸ਼ਾਨ ਵੀ ਤੂੰ ਕਹਿੰਦੀ ਆ, ਰੋਂਦੀ ਰੋਂਦੀ ਗੱਲ ਕਰਦੀ ਆ, ਕੀ ਹੋਇਆ ਦੱਸ?
ਉਹ ਬਸ ਸਰਦਾਰ ਜੀ, ਬਾਵਾ ਨਾ ਥੋੜ੍ਹਾ ਜਿਹਾ ਪੈਸੇ ਦਾ ਹੰਕਾਰ ਕਰਨ ਲੱਗ ਗਿਆ। ਉਹ ਉਹਦੇ ਭਰਾ ਨਾਲ ਨਾ ਬਦਤਮੀਜ਼ੀ ਕਰਦਾ ਵਾ, ਨਾ ਤਾਂ ਉਹਨੂੰ ਘਰੇ ਆਉਣ ਦਿੰਦਾ ਵਾ, ਜੇ ਕੋਈ ਉਹ ਚੀਜ਼ ਦੇ ਕੇ ਜਾਂਦਾ ਵਾ।
ਫਿਰ ਅਸੀਂ ਸੋਚਿਆ ਇਹਨੂੰ ਸ਼ੀਸ਼ਾ ਦਿਖਾਣਾ ਚਾਹੀਦਾ। ਬਸ ਉਹ ਜਿਹੜਾ ਸ਼ਰਾਬ ਦੀ ਐਕਟਿੰਗ ਸੀ, ਸਿਰਫ ਤੈਨੂੰ ਸ਼ੀਸ਼ਾ ਦਿਖਾਣਾ ਸੀ, ਸ਼ੀਸ਼ਾ, ਬਈ ਰਿਸ਼ਤੇ ਪੈਸੇ ਨਾਲ ਨਹੀਂ ਤੋਲੇ ਜਾਂਦੇ।
ਕੀ ਆ ਪੈਸਾ ਕੀ ਆ, ਅੱਜ ਹੈ ਕੱਲ੍ਹ ਨਹੀਂ ਆ।
ਕਿਸੇ ਦਾ ਸ਼ੌਂਕ ਨਹੀਂ ਹੁੰਦਾ ਕਿ ਉਹ ਗਰੀਬ ਘਰ 'ਚ ਪੈਦਾ ਹੋਵੇ। ਜੇ ਅੱਜ ਤੂੰ ਅਮੀਰ ਘਰ 'ਚ ਪੈਦਾ ਹੋਇਆ ਤਾਂ ਤੈਨੂੰ ਘਮੰਡ ਆ ਗਿਆ। ਕਿਸ ਚੀਜ਼ ਦਾ ਘਮੰਡ ਆ? ਚਾਰ ਕਾਗਜ਼ਾਂ ਦਾ? ਬੋਲ। ਜਿਹਦੇ ਕੋਲ ਨਹੀਂ ਵੀ ਹੈਗੇ ਨਾ, ਥੋੜੇ ਵੀ ਆ, ਉਹ ਵੀ ਰੋਟੀ ਖਾ ਕੇ ਹੀ ਸੌਂਦਾ। ਪਰ ਤੂੰ ਕੀ ਹਾਲਤ ਕੀਤੀ? ਆਪਣੇ ਨਾਲ ਨਾਲ ਨਾ ਤੂੰ ਸਾਡਾ ਸਿਰ ਵੀ ਨੀਵਾਂ ਕਰਤਾ।
ਉਹ ਤੈਨੂੰ ਜਦੋਂ ਘਰੇ ਆਂਦੇ ਨੂੰ ਦੇਖਦੀ ਸੀ ਨਾ, ਕੰਬਣ ਲੱਗ ਜਾਂਦੀ ਸੀ ਉਹ ਵੀ ਆ ਗਿਆ, ਹੁਣ ਪਤਾ ਨਹੀਂ ਇਹਨੇ ਕੀ ਬੋਲਣਾ ਕੀ ਨਹੀਂ ਬੋਲਣਾ। ਤੂੰ ਲਿਹਾਜ਼ ਹੀ ਨਹੀਂ ਕਰਦਾ ਸੀ ਉਹਦੇ ਭਰਾ ਦੀ, ਤੂੰ ਕੀ ਵੈਲਿਊ ਪਾਉਂਦਾ ਸੀ ਪਤਾ ਤੈਨੂੰ?
ਜਦੋਂ ਸਿਮਰਨ ਨੇ ਮੈਨੂੰ ਇੰਨੀ ਗੱਲ ਦੱਸੀ ਨਾ, ਤਾਂ ਮੇਰਾ ਸਿਰ ਸ਼ਰਮ ਨਾਲ ਨੀਵਾਂ ਹੋ ਗਿਆ ਸੀ ਵੀ ਮੈਂ ਕਿੱਥੇ ਉਹਨੂੰ ਚਾਵਾਂ ਲਾਡਾਂ ਨਾਲ ਫੇਰੇ ਪਵਾਉਣੇ ਸੀਗੇ, ਪਰ ਉਹ ਕਿਹੜੇ ਹਾਲਾਤਾਂ 'ਚ ਆਈ ਮੇਰੇ ਘਰੇ। ਕੀ ਜਵਾਬ ਦਿੰਦੀ ਮੈਂ ਉਹਨੂੰ ਵੀ ਮੇਰਾ ਭਰਾ ਇਦਾਂ ਦਾ?
ਹੁਣ ਤੇਰੀ ਜ਼ਬਾਨ ਨੂੰ ਕੀ ਹੋ ਗਿਆ ਜਿਹੜੀ ਤਾੜ ਤਾੜ ਚੱਲਦੀ ਸੀ ਵੀ ਸਿਮਰਨ ਤੇਰਾ ਭਰਾ ਇੱਥੇ ਆਣਾ ਨਹੀਂ ਚਾਹੀਦਾ, ਕਿੱਦਾਂ ਆ ਗਿਆ? ਜੇ ਤੂੰ ਜਾ ਕੇ ਦਿਖਾਈ ਉੱਧਰ, ਦੇਖ ਲੂੰ ਤੈਨੂੰ ਤੂੰ ਕੀ ਕਿੱਦਾਂ ਜਾਨੀ ਆ। ਅੱਜ ਹੁਣ ਤੂੰ ਬੈਠਾ ਮੌਨ ਜਿਹਾ ਕਰਕੇ।
ਤੇ ਤੇ ਮੇਰੀ ਗੱਲ ਸੁਣ ਬਾਵੇ, ਅੱਜ ਉਹੀ ਸੁਰਿੰਦਰ ਆ ਨਾ ਜਿਹੜਾ ਅੱਜ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਵਾ। ਦੱਸਦਾ ਨਹੀਂ, ਉਹੀ ਤੇਰੇ ਕੰਮ ਆ ਰਿਹਾ ਨਾ।
ਦੀਦੀ, ਮੈਂ ਤੁਹਾਡਾ ਧੰਨਵਾਦ ਕਰਦਾ ਤੇ ਜੀਜਾ ਜੀ ਤੁਹਾਡਾ ਵੀ ਕਿ ਤੁਸੀਂ ਮੈਨੂੰ ਆਇਨਾ ਦਿਖਾਇਆ, ਨਹੀਂ ਤਾਂ ਮੈਂ ਤਾਂ ਪੈਸੇ ਦੇ ਹੰਕਾਰ 'ਚ ਅੰਨਾ ਹੋਇਆ ਫਿਰਦਾ ਸੀ, ਬੰਦੇ ਨੂੰ ਬੰਦਾ ਨਹੀਂ ਸਮਝ ਰਿਹਾ ਸੀ ਤੇ ਅਮੀਰੀ ਗਰੀਬੀ ਵਾਲਾ ਫਰਕ ਵੀ ਕਰ ਰਿਹਾ ਸੀ। ਮੈਂ ਸੁਰਿੰਦਰ ਨੂੰ ਵੀ ਇਹੀ ਵਾਅਦਾ ਕੀਤਾ ਤੇ ਸਿਮਰਨ ਨੂੰ ਵੀ ਇਹੀ ਵਾਅਦਾ ਕੀਤਾ ਤੇ ਤੁਹਾਨੂੰ ਵੀ ਇਹੀ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਮੈਂ ਇੱਦਾਂ ਕਿਸੇ 'ਚ ਫਰਕ ਨਹੀਂ ਕਰੂੰਗਾ। ਜੇ ਕੋਈ ਗਰੀਬ ਆ ਤਾਂ ਉਹਦੀ ਮਦਦ ਕਰੂੰਗਾ ਤੇ ਵਧੀਆ ਜ਼ਿੰਦਗੀ ਜੀਊਂਗਾ। ਔਰ ਮੈਨੂੰ ਅੱਜ ਖੁਸ਼ੀ ਹੋ ਰਹੀ ਆ ਕਿ ਮੇਰੀ ਭੈਣ ਆਪਣੇ ਘਰ ਖੁਸ਼ ਆ ਤੇ ਅਸੀਂ ਵੀ ਆਪਣੇ ਘਰ ਖੁਸ਼ ਆ।
ਬਾਵੇ, ਘਰ ਦਾ ਮਾਹੌਲ ਨਾ ਆਪਣੇ ਹੱਥ ਬਣ ਹੁੰਦਾ ਵਾ ਵੀ ਕਿਵੇਂ ਦਾ ਬਣਾਉਣਾ ਵਾ। ਘਰ ਜਾਨਾ ਵਾ, ਹੁਣ ਤੈਨੂੰ ਹੱਸਦਾ ਹੋਇਆ ਚਿਹਰਾ ਮਿਲਦਾ ਨਾ?
ਹਾਂਜੀ ਦੀਦੀ।
ਫੇਰ ਕੋਈ ਵੀ ਗਰੀਬ ਘਰੋਂ ਆਈ ਕੁੜੀ ਮਾੜੀ ਨਹੀਂ ਹੁੰਦੀ, ਜਾਂ ਕੋਈ ਵੀ ਗਰੀਬ ਘਰ 'ਚ ਜਿਹੜਾ ਜੰਮਿਆ ਉਹ ਮਾੜਾ ਨਹੀਂ ਹੁੰਦਾ। ਜਿਹੜਾ ਫਰਕ ਆਪਾਂ ਕਰਦੇ ਆ ਨਾ, ਤੈਨੂੰ ਕਿਹਨੇ ਸਿਖਾਇਆ ਸੀ ਇਹ ਸਾਰਾ ਕੁਝ? ਮੈਨੂੰ ਇਹ ਤਾਂ ਦੱਸ। ਆਪਣੇ ਤਾਂ ਕਦੇ ਵੀ ਨਹੀਂ।
ਪੈਸੇ ਨੇ ਸਿਖਾਇਆ ਸੀਗਾ, ਪੈਸਾ ਆ ਗਿਆ ਸੀ ਨਾ ਨਵਾਬ ਸਾਹਿਬ ਕੋਲ, ਪੈਸਾ ਬਹੁਤ ਸੀ, ਬੰਦੇ ਦੀ ਕਦਰਾਂ ਕੀਮਤਾਂ ਹੀ ਭੁੱਲ ਗਿਆ ਸੀ, ਵੀ ਇਹ ਰਿਸ਼ਤੇ ਦੀ ਅਹਿਮੀਅਤ ਹੀ ਭੁੱਲ ਗਿਆ ਸੀ ਵੀ ਇਹ ਮੇਰੇ ਘਰ ਵਾਲੀ ਆ, ਇਹ ਮੇਰਾ ਸਾਲਾ ਆ। ਜਦੋਂ ਭੈਣ ਦੇ ਦੇਖਿਆ ਵੀ ਦੋ ਦਿਨ ਸਲੂਕ ਮਾੜਾ ਹੁੰਦਾ, ਫਿਰ ਇਹਨਾਂ ਨੂੰ ਥੋੜ੍ਹੀ ਜਿਹੀ ਆਈ ਵੀ ਜੇ ਮੈਂ ਕਿਸੇ ਨਾਲ ਮਾੜਾ ਕਰਦਾ ਤਾਂ ਮੇਰੀ ਭੈਣ ਨਾਲ ਵੀ ਉਦਾਂ ਹੀ ਮਾੜਾ ਹੋ ਰਿਹਾ ਵਾ।
ਨਹੀਂ ਨਹੀਂ ਜੀਜਾ ਜੀ, ਮੈਂ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਮੈਂ ਇੱਦਾਂ ਨਹੀਂ ਕਰੂੰਗਾ।
ਉਹ ਤਾਂ ਚੰਗਾ ਗੱਲ ਆ ਵੀ ਤੈਨੂੰ ਵੇਲੇ ਸਿਰ ਸਮਝ ਆ ਗਿਆ, ਨਹੀਂ ਤਾਂ ਕੁੜੀਆਂ ਇਹੋ ਜਿਹੀਆਂ ਹੁੰਦੀਆਂ, ਮਿੰਟ 'ਚ ਛੱਡ ਕੇ ਚਲੀਆਂ ਜਾਂਦੀਆਂ। ਇਹ ਤਾਂ ਸਿਮਰਨ ਹੀ ਆ ਜਿਹੜੀ ਤੇਰੇ ਕੋਲ ਟਿਕ ਗਈ ਆ। ਉਹਨੇ ਮੇਰੇ ਨਾਲ ਗੱਲ ਕੀਤੀ ਤੇ ਅੱਜ ਸੋਲਿਊਸ਼ਨ ਆਪਾਂ ਇੱਥੇ ਬੈਠੇ ਆ ਇਕੱਠੇ।
ਹਾਂਜੀ ਦੀਦੀ, ਪਰਮਾਤਮਾ ਦਾ ਮੈਂ ਸ਼ੁਕਰ ਅਦਾ ਕਰਦਾ ਵਾਂ ਕਿ ਪਰਮਾਤਮਾ ਨੇ ਮੈਨੂੰ ਵਧੀਆ ਜੀਵਨ ਸਾਥੀ ਦਿੱਤਾ, ਕਿ ਮੈਨੂੰ ਜ਼ਿੰਦਗੀ ਜਿਉਣ ਦਾ ਨਵਾਂ ਤਰੀਕਾ ਦੱਸਿਆ ਅਤੇ ਹੁਣ ਨਵੇਂ ਤਰੀਕੇ ਨਾਲ ਜ਼ਿੰਦਗੀ ਜੀਵਾਂਗੇ ਆਪਾਂ।
ਹੁਣ ਤੂੰ ਵੀ ਨਾ ਇੱਕ ਵਧੀਆ ਜੀਵਨ ਸਾਥੀ ਬਣ ਕੇ ਉਹਦਾ ਸਾਥ ਦੇਈਂ ਤੇ ਉਹਦੇ ਪਰਿਵਾਰ ਦਾ ਵੀ, ਉਹਦੇ ਭਰਾ ਦਾ ਵੀ।
ਠੀਕ ਹੈ ਜੀਜਾ ਜੀ।
ਉਹ ਤਾਂ ਤੇਰਾ ਹੁਣ ਵੀ ਸਾਥ ਦੇ ਰਿਹਾ ਨਾ, ਤੇ ਤੂੰ ਜੋ ਉਹਦੇ ਨਾਲ ਸਲੂਕ ਕੀਤਾ, ਮੈਨੂੰ ਦੱਸਣ ਦੀ ਲੋੜ ਨਹੀਂ, ਤੈਨੂੰ ਪਤਾ ਹੀ ਆ।
ਹਾਂਜੀ।
ਚਲੋ ਹੁਣ ਨਾ ਗੁਰਦੁਆਰੇ ਜਾ ਕੇ ਨਾ ਮੱਥਾ ਟੇਕਿਓ, ਅਰਦਾਸ ਕਰਿਓ ਕਿ ਅੱਗੇ ਵਾਲੀ ਜਿਹੜੀ ਜ਼ਿੰਦਗੀ ਹੈ ਨਾ ਤੁਹਾਡੀ, ਇਦਾਂ ਹੀ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੋ। ਸਹੀ ਆ?
ਠੀਕ ਆ ਦੀਦੀ, ਸਤਿ ਸ਼੍ਰੀ ਅਕਾਲ ਦੀਦੀ।
ਚੱਲ ਚੰਗਾ ਸਿਮਰਨ।
ਤੇ ਲੈ ਹੁਣ ਏਦਾਂ ਕਿੱਦਾਂ ਰੋਟੀ ਰੂਟੀ ਖਾ ਕੇ ਜਾਈ ਆਇਆ ਆ?
ਨਹੀਂ ਨਹੀਂ, ਬਸ ਜੀਜਾ ਜੀ, ਫਿਰ ਕਦੇ ਸੀ।
ਨਾ ਅੱਜ ਨਹੀਂ।
ਅੱਜ ਨਹੀਂ ਜਾਣ ਦਿੰਦੇ ਤੈਨੂੰ, ਬਹਿ ਜਾ ਇੱਥੇ।
ਸਿਮਰਨ ਆ ਫੜ, ਤੇਰਾ ਸਗਨ ਰਹਿੰਦਾ ਸੀ ਨਾ, ਅੱਜ ਬਣਦਾ। ਕਿਉਂ ਨਹੀਂ?
ਨਹੀਂ ਦੀਦੀ।
ਨਹੀਂ, ਤੇਰੀ ਨਹੀਂ ਚੱਲਣੀ ਇੱਥੇ। ਕਿਉਂ ਬਾਵੇ?
ਮੈਨੂੰ ਦੇ ਦਿਓ, ਮੈਨੂੰ ਦੇ ਦਿਓ।
ਇਹ ਮੇਰਾ ਹੱਕ ਆ।
ਇਹ ਵੀ ਨਕਲੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸਭ ਤੋਂ ਪਹਿਲਾਂ ਤਾਂ ਹੱਥ ਜੋੜ ਕੇ ਮਾਫੀ, ਇੱਕ ਮਿੰਟ ਹੱਥ ਜੋੜ ਲੈਣ ਦਿਓ। ਇਹ ਹੱਥ ਜੋੜ ਕੇ ਮਾਫੀ। ਕਿਉਂ? ਆ ਪਹਿਲੀ ਵਾਰੀ ਸੀਰੀਜ਼ ਇਦਾਂ ਦੀ ਹੋਈ ਆ ਕਿ ਤੁਹਾਨੂੰ ਮੈਂ ਬਹੁਤ ਵੇਟ ਕਰਾਈ, ਬਹੁਤ ਵੇਟ ਕਰਾਈ। ਵਿੱਚ ਵਿਚਾਲੇ ਸਾਨੂੰ ਹੇਮਕੁੰਟ ਸਾਹਿਬ ਵੀ ਜਾਣਾ ਸੀ ਅਸੀਂ, ਹਨਾ, ਤੇ ਹੜ੍ਹ ਵੀ ਆ ਗਏ, ਹੋਰ ਵੀ ਪਰਿਵਾਰਕ ਰੁਝੇਵਿਆਂ ਕਰਕੇ ਅਸੀਂ ਤੁਹਾਨੂੰ ਐਪੀਸੋਡ ਟਾਈਮ ਟੂ ਟਾਈਮ ਨਹੀਂ ਦੇ ਪਾਏ, ਠੀਕ ਹੈ ਜੀ। ਸੋ ਗਰੀਬਾਂ ਦੇ ਰਿਸ਼ਤੇ ਕਿੱਦਾਂ ਦੀ ਲੱਗੀ ਕਮੈਂਟ 'ਚ ਜ਼ਰੂਰ ਦੱਸਿਓ। ਸਾਡੀ ਟੀਮ ਦਾ, ਫੁੱਲ ਟੀਮ ਦਾ ਧੰਨਵਾਦ, ਠੀਕ ਹੈ। ਜਿਹੜੇ ਵੀ ਅਸੀਂ ਸਸਪੈਂਸ ਪਾਏ ਨੇ ਉਹਨਾਂ 'ਚ ਤੁਸੀਂ ਬਹੁਤ ਇੰਜੋਇਮੈਂਟ ਕੀਤਾ, ਸਾਨੂੰ ਪਤਾ ਹੈ। ਕੁਝ ਤਿੰਨ ਚਾਰ ਐਪੀਸੋਡ ਬੋਰਿੰਗ ਵੀ ਹੋਏ, ਸਾਨੂੰ ਪਤਾ ਹੈ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਹੁੰਦੇ ਕਿ ਤੁਹਾਨੂੰ ਇੰਨਾ ਵੇਟ ਕਰਾਈਏ, ਪਰ ਕਈ ਵਾਰੀ ਕੀ ਹੁੰਦਾ, ਟੀਮ 'ਚ ਕੋਈ ਫੇਰ ਬਦਲ ਹੋ ਜਾਂਦਾ, ਕਈ ਕਦੀ ਕੋਈ ਨਵਾਂ ਬੰਦਾ ਆ ਜਾਂਦਾ, ਕਦੀ ਕੋਈ ਪੁਰਾਣਾ ਬੰਦਾ ਭੱਜ ਜਾਂਦਾ, ਠੀਕ ਹੈ। ਹੁਣ ਇਹਦਾ ਇੱਦਾਂ ਹੀ ਚੱਲਦਾ ਰਹਿਣਾ ਜੀ, ਇੱਦਾਂ ਹੀ ਚੱਲਦਾ ਰਹਿਣਾ। ਜਿਹਦੀ ਜਿਹਦੀ ਲੋੜ ਮੁੱਕਦੀ ਜਾਊਗੀ, ਬੰਦਾ ਟੀਮ 'ਚੋਂ ਜਾਂਦਾ ਰਹਿੰਦਾ, ਠੀਕ ਹੈ। ਨਵੇਂ ਬੰਦੇ ਆਉਂਦੇ ਰਹਿਣਗੇ। ਪਰ ਗੱਲ ਕੀ ਆ, ਅਸੀਂ ਸਮਾਜ ਨੂੰ ਵਧੀਆ ਮੈਸੇਜ ਦਿੰਦੇ ਆਏ ਹਾਂ ਤੇ ਵਧੀਆ ਮੈਸੇਜ ਦਿੰਦੇ ਰਵਾਂਗੇ, ਹਸਾਉਂਦੇ ਆਏ ਹਾਂ, ਹਸਾਉਂਦੇ ਰਵਾਂਗੇ, ਪਿਆਰ ਵੰਡਦੇ ਆਏ ਹਾਂ ਤੇ ਪਿਆਰ ਦੇ ਹੱਕਦਾਰ ਹਾਂ। ਤੁਸੀਂ ਕਮੈਂਟਾਂ ਦੇ ਵਿੱਚ ਸ਼ੇਅਰ ਕਰਕੇ ਪਿਆਰ ਦੇਣਾ ਹੈ, ਠੀਕ ਹੈ। ਅਗਲੀ ਸੀਰੀਜ਼ ਬੜੀ ਜਲਦੀ ਲਾਂਚ ਕਰਾਂਗੇ। ਅੱਗੇ ਦੀਵਾਲੀ ਦਾ ਤਿਉਹਾਰ ਆ ਰਿਹਾ, ਤੁਹਾਨੂੰ ਸਾਡੇ ਪਰਿਵਾਰ ਵੱਲੋਂ ਤੁਹਾਡੇ ਪਰਿਵਾਰ ਨੂੰ ਦੀਵਾਲੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ, ਮੁਬਾਰਕਾਂ, ਹੋਰ ਕੀ ਕਹਿੰਦੇ ਹੁੰਦੇ ਆ, ਵਧਾਈਆਂ, ਬਹੁਤ
ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਬੰਦੀ ਛੋੜ ਦਿਵਸ ਦੀਆਂ ਵੀ ਮੁਬਾਰਕਾਂ।
ਬਹੁਤ ਮੁਬਾਰਕਾਂ। ਬੰਦੀ ਛੋੜ ਦਿਵਸ ਦੀਆਂ ਵੀ ਮੁਬਾਰਕਾਂ, ਵਿਸ਼ਵਕਰਮਾ ਡੇ ਦੀਆਂ ਵੀ ਮੁਬਾਰਕਾਂ, ਹੋਰ ਜਿਹੜੇ ਵੀ ਤਿਉਹਾਰ ਨੇ, ਗੁਰਪੁਰਬ ਵੀ ਆ ਰਿਹਾ, ਉਹਦੀਆਂ ਵੀ ਮੁਬਾਰਕਾਂ, ਠੀਕ ਹੈ।
ਅ Surinder Singh Page ਹਜੇ ਨਹੀਂ ਚੱਲਿਆ, ਟੈਕਨੀਕਲ ਇਸ਼ੂ ਕਰਕੇ ਬੰਦ ਹੈ। ਸੁਰਿੰਦਰ ਸਿੰਘ ਵਾਲੀ ਆਈਡੀ ਚੱਲ ਰਹੀ ਹੈ YouTube ਤੇ, Surinder Singh Page ਚੱਲ ਰਿਹਾ, Instagram ਤੇ it's Surinder Singh ਚੱਲ ਰਿਹਾ, ਗੋਲਡੀ ਅਰਨੇਜਾ ਚੱਲ ਰਿਹਾ, ਹਰਜਿੰਦਰ ਸਿੰਘ ਬਾਵਾ ਚੱਲ ਰਿਹਾ, ਸਿਮਰਨ ਚੱਲ ਰਿਹਾ, ਬਬਲੀ ਅਰਨੇਜਾ ਚੱਲ ਰਿਹਾ। ਇਹਨਾਂ ਨੂੰ ਸਪੋਰਟ ਕਰੋ। ਹੁੰਦਾ ਕੀ ਹੈ, ਅਸੀਂ ਬਹੁਤ ਜ਼ੋਰ ਲਾਉਂਦੇ ਹਾਂ ਤੁਹਾਨੂੰ ਵਧੀਆ ਮੈਸੇਜ ਦੇਣ ਲਈ, ਠੀਕ ਹੈ। ਇਹ ਐਪੀਸੋਡ ਅਸੀਂ ਹਜੇ ਹੋਰ ਵਧਾਉਣੇ ਸੀਗੇ, ਪਰ ਮੈਨੂੰ ਲੱਗਿਆ ਬੋਰ ਨਾ ਕਰੀਏ, ਤੁਹਾਡਾ ਐਂਟਰਟੇਨਮੈਂਟ ਹੋਰ ਤਰੀਕੇ ਨਾਲ ਕਰੀਏ, ਹੈ ਨਾ। ਇਸ ਕਰਕੇ ਮੇਰਾ ਵਾਅਦਾ ਹੈ ਅਗਲੀ ਸੀਰੀਜ਼ ਇਸ ਤੋਂ ਵੀ ਬਹੁਤ ਵਧੀਆ ਕੱਢਾਂਗੇ, ਰਿਸ਼ਤਿਆਂ ਨੂੰ ਅਹਿਮੀਅਤ ਦੇਵਾਂਗੇ, ਇਨਸਾਨੀਅਤ ਨੂੰ ਅਹਿਮੀਅਤ ਦੇਵਾਂਗੇ, ਮੋਟੀਵੇਸ਼ਨਲ ਚੀਜ਼ਾਂ ਬਣਾਵਾਂਗੇ। ਭਾਜੀ ਹੁਣਾਂ ਦੀ ਬਹੁਤ ਵਧੀਆ ਸੀਰੀਜ਼ ਚੱਲ ਰਹੀ ਹੈ ਬਰਕਤਾਂ। ਨਾਮ ਤੋਂ ਜ਼ਾਹਿਰ ਹੁੰਦਾ ਹੈ ਕਿ ਪਰਿਵਾਰਿਕ ਇੱਕ ਇਹੋ ਜਿਹੀ ਵੈਬ ਸੀਰੀਜ਼ ਹੈ ਜਿਹਦੇ ਵਿੱਚ ਭਰਾਵਾਂ ਦਾ ਪਿਆਰ, ਭਰਾਵਾਂ ਪਰਿਵਾਰ ਦੇ ਵਿੱਚ ਕੁਛ ਨਾ ਕੁਛ ਫੇਰ ਬਦਲ ਚੱਲਦੇ ਰਹਿੰਦੇ, ਉਹਦੇ 'ਤੇ ਆਧਾਰਿਤ ਹੈਗੀ ਆ। ਗੋਲਡੀ ਅਰਨੇਜਾ ਚੈਨਲ ਹੈ YouTube 'ਤੇ ਵੀ, YouTube 'ਤੇ ਪਾ ਰਹੇ ਹੋ ਕਿ Facebook 'ਤੇ ਵੀ ਪਾ ਰਹੇ ਹੋ?
ਇਕੱਲੇ YouTube channel ਤੇ।
YouTube 'ਤੇ ਦੇਖੋ ਗੋਲਡੀ ਅਰਨੇਜਾ ਫਿਲਮਸ, ਜ਼ਰੂਰ ਸਬਸਕ੍ਰਾਈਬ ਵੀ ਕਰਿਓ।
ਹੂੰ
ਜਲਦੀ ਤੋਂ ਜਲਦੀ ਇਹਨਾਂ ਦੇ ਦੋ ਲੱਖ ਫੋਲੋਅਰ ਕਰ ਦਿਓ। ਲੱਖ ਤਾਂ ਟੱਪ ਹੀ ਗਏ ਨਾ ਭਾਜੀ, ਇੱਕ ਲੱਖ ਦਸ ਹਜ਼ਾਰ, ਗਿਆਰਾਂ ਹਜ਼ਾਰ ਹੋ ਗਏ, ਉਹ ਵੀ ਟਪਾ ਦਿਓ, ਠੀਕ ਹੈ।
ਹਾਂ, ਇੱਕ ਲੱਖ ਦਸ ਗਿਆਰਾਂ ਹਜ਼ਾਰ ਹੋ ਗਏ।
ਦੇਖੋ ਅਸੀਂ ਜਿਹੜੇ ਜਿਹੜੇ ਪਰਿਵਾਰਿਕ ਵੀਡੀਓ ਬਣਾਉਂਦੇ ਨੇ, ਅਸੀਂ ਉਹਨਾਂ ਦਾ ਜ਼ਰੂਰ ਸਾਥ ਦੇਵਾਂਗੇ, ਠੀਕ ਹੈ। ਸਾਡੀ ਕਿਸੇ ਵੀ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਨਾਲ ਬਾਹਲਾ ਪਿਆਰ ਵੀ ਨਹੀਂ, ਠੀਕ ਹੈ। ਅਸੀਂ ਆਪਣੇ ਕੰਮ 'ਚ ਮਸਤ ਰਹਿਣਾ ਚਾਹੁੰਦੇ ਹਾਂ, ਸਾਨੂੰ ਮਸਤ ਰਹਿਣ ਦਿਆ ਕਰੋ, ਨਾ ਪੰਗੇ ਲਿਆ ਕਰੋ। ਇਹ ਅਸੀਂ ਵਧੀਆ ਤੋਂ ਵਧੀਆ ਮੈਸੇਜ ਲੈ ਕੇ ਤੁਹਾਡੇ ਲਈ ਆਉਂਦੇ ਰਵਾਂਗੇ। ਸੰਗਤ ਦਾ ਪਿਆਰ ਸਾਨੂੰ ਮਿਲਦਾ ਆਇਆ, ਮਿਲਦਾ ਹੈ, ਮਿਲਦਾ ਰਹੇਗਾ, ਸਾਨੂੰ ਪਤਾ ਹੈ, ਕਿਉਂਕਿ ਅਸੀਂ ਕਿਸੇ ਦਾ ਅੱਜ ਤੱਕ ਨਾ ਮਾੜਾ ਸੋਚਿਆ ਤੇ ਨਾ ਮਾੜਾ ਅੱਗੇ ਸੋਚਾਂਗੇ, ਨਾ ਕਰਾਂਗੇ, ਠੀਕ ਹੈ ਜੀ। ਇਹ ਸੀਰੀਜ਼ ਨੂੰ ਪਿਆਰ ਦੇਣ ਲਈ ਧੰਨਵਾਦ, ਸ਼ੁਕਰੀਆ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਚੱਲ ਸਾਲੇ ਬਾਹਰ ਚੱਲ ਚੱਲ।
ਭਾਈ ਫਿਰ ਮੈਨੂੰ ਵੀ ਕੱਢੂਗਾ। ਇਹ ਭਰਾ ਵਾਂ ਅਸੀਂ, ਜੀਜੇ ਸਾਲੇ ਦਾ ਰੋਲ ਜਿਹੜਾ ਕੀਤਾ ਹੈ ਨਾ, ਇਹ ਅਸਲ ਅਸੀਂ ਕਿਸੇ ਦਾ ਦੇਖਿਆ ਹੈ ਕਿ ਇਦਾਂ ਹੋਇਆ। ਅਸੀਂ ਇੱਕ ਐਪੀਸੋਡ ਸੋਚਿਆ ਸੀ ਭਾਜੀ, ਅੱਜ ਮੈਂ ਸੱਚਾਈ ਦੱਸਣ ਲੱਗਾ, ਸਿਰਫ ਇੱਕ ਐਪੀਸੋਡ ਸੋਚਿਆ ਸੀ ਇਹ ਰੱਖੜੀ ਦੇ ਨੇੜੇ ਆਹ ਦੀਵਾਲੀ ਆਉਣ ਵਾਲੀ ਹੋ ਗਈ, ਕਿੰਨਾ ਖਿੱਚਤਾ।
ਭਾਜੀ ਲੋਕੀ ਪਿਆਰ ਹੀ ਇਹਨਾਂ ਦਿੰਦੇ ਆ।
ਪਿਆਰ ਦੇ ਰਹੇ, ਪਿਆਰ ਬਹੁਤ ਪਿਆਰ ਦਿੱਤਾ, ਅੱਜ ਵੀ ਪਿਆਰ ਦੇ ਰਿਹਾ। ਜਿੱਥੇ ਵੀ ਜਾਈਦਾ, ਦਰਬਾਰ ਸਾਹਿਬ ਗਏ ਆ, ਹੇਮਕੁੰਟ ਸਾਹਿਬ ਗਏ ਆ, ਲੋਕੀ ਸਾਨੂੰ ਖੜਾ ਖੜਾ ਕੇ ਪੁੱਛ ਰਹੇ ਗਰੀਬਾਂ ਦੇ ਰਿਸ਼ਤੇ ਅੱਗੇ ਕਦੋਂ ਆਊਗਾ ਪਾਰਟ। ਸਾਨੂੰ ਫੋਨ ਵੀ ਬਹੁਤ ਆਇਆ, ਤਾਂ ਹੀ ਮੈਂ ਸਭ ਤੋਂ ਪਹਿਲਾਂ ਮਾਫੀ ਮੰਗੀ ਕਿ ਭਾਜੀ ਹੱਥ ਜੋੜ ਕੇ ਮਾਫੀ ਸਾਡੀਆਂ ਭੈਣਾਂ ਤੋਂ, ਮਾਤਾਵਾਂ ਤੋਂ, ਕਿ ਅਸੀਂ ਰੈਗੂਲਰ ਐਪੀਸੋਡ ਨਹੀਂ ਦੇ ਪਾਏ, ਕਿਉਂਕਿ ਲਿਖਿਆ ਕੁਛ ਨਹੀਂ ਹੋਇਆ ਸੀ, ਵੈਸੇ ਹੀ ਅਸੀਂ ਮਨ ਘੜਤ ਬਣਾ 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 ਕੇ ਤੁਹਾਨੂੰ ਦਿਖਾ ਰਹੇ ਸੀ। ਅਗਲੀ ਸੀਰੀਜ਼ ਦੇ ਵਿੱਚ ਪੂਰੀ ਤਿਆਰੀ ਨਾਲ ਆਵਾਂਗੇ, ਇੰਤਜ਼ਾਰ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, thank you.
ਧੰਨਵਾਦ ਜੀ ਸਾਰਿਆਂ ਦਾ ਤੁਹਾਡਾ।
Happy Diwali, happy Dussehra,
Happy Diwali.
Happy Diwali.
happy birthday, happy anniversary, happy new year, bye bye, thank you. ਬਸ ਕਰੋ।